ਬਾਦ ਕੀ ਕਰਦੇ ਸੀ ਪ੍ਰਾਸ਼ੀ ਦਾ ਤੁਹਾਨੂੰ ਮੈਂ ਕਿਹਾ ਮੈਂ ਵੈਸੇ ਹੱਸ ਕੇ ਕਿ ਮੈਂ ਪ੍ਰਾਸ਼ੀ ਤੇ ਮਾਫ ਜੋ ਤੁਹਾਡੇ ਕੋਲ ਗਲਤੀ ਤਾਂ ਸਭ ਨੇ ਦੇਖ ਲਈ ਪਰ ਪ੍ਰਾਸ਼ੀ ਕੀ ਤਾਂ ਬਦਲ ਲਗੂਆ ਕਿ ਜਿਹੜੇ ਕਿ ਸਾਧ ਜੀ ਮੰਦਿਰ ਦੀ ਸਫਾਈ ਕਰਦਾਂਗੇ ਮੈਂ ਤਾਂ ਸਾਧੂ ਤੋਂ ਜ਼ਿਆਦਾ ਹੁੰਦੇ ਆ ਜਾਉਂਗਾ ਰੋਜ਼ ਅੱਜ ਵੀ ਉਸ ਦੀ ਤਬੀਅਤ ਖਰਾਬ ਫਿਰ ਉਹ ਮੰਦਿਰ ਜਾਣੇ ਲਈ ਬੋਲਦਾ ਮੈਂ ਕਿਹਾ ਮੈਂ ਤਾਂ ਠੀਕ ਆ ਯਾਰ ਵੀ ਇੰਨੀ ਅਣੌਖਾ ਹੁੰਦਾ ਕਿਉਂਕਿ ਜੀਰਪੁਰ ਤੋਂ ਹੈ ਜੀਰਪੁਰ ਖੜ ਨਾਲ ਨਾਲ ਹੀ ਹੈ ਪਰ ਡੇਢ ਤੋਂ 2 ਘੰਟੇ ਲੱਗ ਜਾਂਦੇ ਆ ਟ੍ਰੈਫਿਕ ਹੁੰਦਾ ਹੈ ਕਹਿੰਦੇ ਨਹੀਂ ਆਉਂਗੇ ਆ ਵੀਰੇ ਦੋਜੇ ਤੋਜਾ ਤੋ ਤਿੰਨ ਦਿਨ ਹੋ ਗਏ ਸੁਭਾਈ ਕਰ ਰਹੇ ਆ ਮੱਥਾ ਟੇਕ ਰਹੇ ਸਭ ਕੁਝ ਫੇਰ ਵੀ ਉਸ ਤੋਂ ਬਾਅਦ ਜੇਰਨ ذلیل کرنا ہر ਤੀ ਦਿਨ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਕੋਈ ਕਿਤੇ ਕੰਪਲੀਟ ਕਦੇ ਕੁਛ ਇਹਨਾਂ ਦਾ ਕਸੂਰ ਇਹੀ ਹੈ ਵੀ ਇਹਨਾਂ ਨੇ ਕੁਝ ਚਾਰ ਛਿੱਲਣੇ ਅੱਜ ਤੋਂ ਆ ਕੁੜੀ ਨੂੰ ਮੈਂ ਮੰਨਿਆ ਭੈਣ ਜਿਹੜਾ ਇਹਨੂੰ ਕੋਈ ਪਰੇਸ਼ਾਨ ਕਰੇਗਾ ਥ੍ਰੈਟ ਕਰੇਗਾ ਅੱਗੇ ਸਿੱਖਣੇ ਆ ਜੇ ਕੋਈ ਥਾਣੇ ਵਾਲੇ ਨੇ ਜਿਵੇਂ ਪੁਲਿਸ ਨੂੰ ਕੋਈ ਬੰਦੇ ਪ੍ਰੈਸ਼ਰ ਪਾ ਰਹੇ ਜੀ ਅਸੀਂ ਘਰਾਵ ਕਰਾਂਗੇ ਥਾਣੇ ਦਾ ਜੇ ਪਰਚਾ ਦਰਜ ਹੋਇਆ ਜੇ ਪੁਲਿਸ ਨੇ ਇਹਨਾਂ ਦੇ ਖਿਲਾਫ ਜੇ ਕਾਰਵਾਈ ਕਰਨੀ ਹੈ ਨਾ ਜਿੰਨੀਆਂ ਫਿਲਮਾਂ ਬਣਦੀਆਂ ਨੇ ਦੇਖੋ ਮੈਂ ਫਿਰ ਕਹ ਰਿਹਾ ਮੈਂ ਇਸ ਚੀਜ਼ ਦਾ ਸਮਰਥਕ ਨਹੀਂ ਆ ਇਸਦਾ ਕੋਈ ਸਮਰਥਕ ਨਹੀਂ ਹੈ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਚਲੋ ਜੇ ਨਾ ਤਾਂ ਗਲਤੀ ਹੋ ਗਈ ਬੱਚਿਆਂ ਲਈ ਨੇ ਕੀਤਾ ਉਹ ਪ੍ਰੂਫ ਹੀ ਕਰਕੇ ਦੱਸਦਾ ਕਿ ਅਸੀਂ ਬੱਚਿਆਂ ਲਈ ਕੀਤਾ ਬੱਚਿਆਂ ਤੱਕ ਦੀ ਬੱਚੇ ਤੱਕ ਅਗਲੇ ਨੇ ਕੈਮਰੇ ਤੇ ਦਿਖਾਤੇ ਵੀ ਆਹ ਦੇਖੋ ਬੱਚੇ ਆ ਚੀਜ਼ਾਂ ਨੇ ਜੇ ਇਹਨਾਂ ਨੂੰ ਗਲਤੀ ਹੋ ਗਈ ਇਹਨਾਂ ਨੇ ਮਾਫੀ ਮੰਗ ਲਈ ਉਹ ਵੀ ਮਾਂ ਕਾਲੀ ਤੋਂ ਪਸਾਰੇ ਮਾਂ ਕਾਲੀ ਤੋਂ ਉੱਪਰ ਆ ਫੇਰ ਵੀ ਆਪਾਂ ਇਹਨਾਂ ਨੂੰ ਪਰੇਸ਼ਾਨ ਬਿਨਾਂ ਮਤਲਬ ਅਜ ਹਾਲਾਤ ਦੇਖੋ ਕੁੜੀ ਨੂੰ ਕੁਝ ਹੋ ਗਿਆ ਮੈਂ ਪਰਸੋ ਵੀ ਗੱਲ ਕਹੀ ਸੀ ਮੈਂ ਕਿਹਾ ਜੇ ਇਹ ਚ ਕੁਝ ਹੋ ਗਿਆ ਕੋਈ ਪਰਿਵਾਰ ਨੂੰ ਕੁਝ ਨੁਕਸਾਨ ਹੋ ਗਿਆ ਤਾਂ ਆਪਾਂ ਕੋਈ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਏਗਾ ਜਿਹੜੇ ਕਰ ਰਹੇ ਵਿਚਾਰੇ ਚਲੇ ਵੀ ਮੇਰੇ ਭਰਾ ਨੇ ਇਹ ਵੀ ਕੋਈ ਸੰਤ ਸਮਾਜ ਤੋਂ ਕੋਈ ਗੁਰੂ ਜੀ ਆ ਸਾਰੇ ਬੜੇ ਬੁੱਧੀਮਾਨ ਨੇ ਸਮਝਦਾਰ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਫੇਰ ਇਹਨਾਂ ਵੱਲੋਂ ਕੁੜੀ ਵੱਲੋਂ ਮੈਂ ਮਾਫੀ ਮੰਗਦਾ ਕਿ ਜੇ ਤੁਹਾਨੂੰ ਤੁਹਾਡਾ ਮਨ ਸੈਟੀਸਫਾਈ ਨਹੀਂ ਮੈਂ ਮਾਫੀ ਤੁਹਾਡੇ ਅੱਗੇ ਮੰਗ ਲੈਂਦਾ ਪਰ ਇਹਨਾਂ ਨੂੰ ਬਹੁਤ ਜ਼ਿਆਦਾ ਜਲੀਲ ਨਾ ਕਰੋ ਯਾਰ ਇਹਨਾਂ ਜਲੀਲ ਕਰਨ ਦੀ ਵੀ ਇੱਕ ਹੱਦ ਦੀ ਸੀਮਾ ਹੁੰਦੀ ਆ ਭਾਈ ਇਨਸਾਨ ਆ ਇਨਸਾਨੀਅਤ ਵੀ ਹੈਗੀ ਸਾਡੇ ਚ ਜਿਨ੍ਹਾਂ ਦੇ ਪਰਚਾ ਦੇ ਨਾਲ ਬੜਾ ਜ਼ਰੂਰੀ ਤੁਹਾਨੂੰ ਸਭ ਨੂੰ ਲੱਗ ਰਿਹਾ ਵੀ ਕਿ ਇਹਨਾਂ ਦੇਸ਼ ਦਾ ਸਭ ਤੋਂ ਵੱਡਾ ਪੰਜਾਬ ਦਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਹੀ ਆ ਤੇ ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਦੇ ਵਿੱਚ ਕੋ ਮਾਤਾ ਕਾਲੀ ਹਨੂਮਾਨ ਜੀ ਸ਼ੇਰਾਵਲੀ ਮਾਤਾ ਦਾ ਸਵਰੂਪ ਤੁਹਾਨੂੰ ਉਹਨਾਂ ਦੇ ਡਾਇਰੈਕਟਰਾਂ ਦੇ ਐਕਟਰਾਂ ਦੇ ਕਿੰਨੇ ਕਿ ਪਰਚੇ ਦਰਜ ਕਰਾਉਂਦੇ ਕਿੰਨੀਆਂ ਕਿ ਕਾਰਵਾਈਆਂ ਕਰਾਉਂਦੀਆਂ ਮਲੇ ਉਹਦੇ ਮਗਰ ਹੀ ਅੱਜ ਕਸਵਾਰ ਨੂੰ ਅਸੀਂ ਸਾਡੀ ਸ਼ਿਸ਼ਨਾ ਹਿੰਦ ਦਾ ਡੈਪੂਟੇਸ਼ਨ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੇ ਅਸੀਂ ਅੰਗ ਮੰਗ ਪੱਤਰ ਵੀ ਜਾਂਗੇ ਸੀਐਮ ਸਾਹਿਬ ਦੇ ਨਾਮ ਦੇ ਐਸਐਸਪੀ ਹਨ ਵੀ ਜਿਹੜੇ ਇਦਾਂ ਦੇ ਕੋਈ ਚੀਜ਼ਾਂ ਨਹੀਂ ਕੋਈ ਕਿਸੇ ਨੂੰ ਵਿਸ਼ੇਸ਼ ਰੂਪ ਤੇ ਬਲੈਕਮੇਲ ਨਾ ਕੀਤਾ ਜਾਵੇ ਤੁਸੀਂ ਇੱਥੇ ਪਹੁੰਚੇ ਹੋ ਕਿਸ ਨਤੀਜੇ ਤੇ ਪਹੁੰਚੇ ਹੋ ਤਾਂ ਕਿ ਮੈਂ ਤਾਂ ਸਿਰਫ ਇੱਕ ਹਾਲ ਪੁੱਛਣ ਆਇਆ ਜਿੱਦਾਂ ਅਰਮਾਨ ਜੀ ਨੇ ਦੱਸਿਆ ਕਿ ਪਰੇਸ਼ਾਨ ਆ ਇਨਾਂ ਦੇ ਘਰੇ ਵੀ ਉਹਨੂੰ ਕਿਸੇ ਦਾ ਫੋਨ ਆਇਆ ਸੀ ਵੀ ਘਰ 'ਚ ਕੋਈ ਰੋਟੀ ਨਹੀਂ ਖਾ ਰਿਹਾ ਵੀ ਆਹ ਪ੍ਰਸ਼ੰਦ ਚਲੋ ਹੁੰਦੀ ਹੈ ਪਰੇਸ਼ਾਨੀ ਜੋ ਇਦਾਂ ਹਰ 15 ਮਿੰਟ ਬਾਅਦ ਜਿਹਨਾਂ ਦੀਆਂ ਚੰਗੀਆਂ ਵੀਡੀਓ ਆਉਂਦੀਆਂ ਉਹਨਾਂ ਦੇ ਖਿਲਾਫ ਗਾਲਾਂ ਕੱਢਣ ਲੋਕ ਮੈਂ ਇੱਕ ਬਾਤ ਕਹਿਣਾ ਚਾਹੁੰਦਾ ਦੇਖੋ ਹਰ ਇਸ ਹਸਪਤਲ ਮੇਂ ਹਸਪਤਲ ਮੇਂ ਤੁਸੀਂ ਇਹ ਸੈਟਿੰਗ ਨਹੀਂ ਹੁੰਦੀ ਉਹ}{|\text{ਸ਼ਾਇਦ}|} ਮੇਰੇ ਬੱਚੇ ਯਹੀ ਹੋਏ ਹੈ ਔਰ ਉਸਮੇ ਕਾਲਮ ਹੁੰਦਾ Hindu ਹੈ Muslim ਹੁਣ ਸੇ ਨਾ ਡੇਟ ਆੰਬਰ ਮੰਗਾ ਲਓ ਉਹ ਕੋਈ ਯਾਰ ਕੀ Hindu Muslimਾ ਦਿਖਾਈਂ ਜਰ ਕੱਢ ਕੇ ਆਹ ਦੇਖੋ Hindu Muslim ਦਾ ਲੈ ਸਰਟੀਫਿਕੇਟ ਆਹ ਆ ਤਾਂ ਨਹੀਂ 15 ਮਿੰਟਾਂ ਦੇ 2 ਦਿਨਾਂ ਦੇ ਮਤਲਬ ਯਾਰ ਇੱਕ ਬੰਦੇ ਨੂੰ ਜਿਲੀ ਚੱਲ ਜੇ ਮੁਸਲਮਾਨ ਵੀ ਹੁੰਦਾ ਤੈਨੂੰ ਫਾਂਸੀ ਲਾ ਦੋਂਗੇ ਵੇ ਅੱਛਾ ਫਿਰ ਗੱਲਾਂ ਕਰ ਰਹੇ ਆ ਇਹਨੇ ਵਿਆਹ ਕਰਾਏ ਆ ਯਾਰ ਦੋ ਜਦੋਂ ਵਿਆਹ ਕਰਾਏ ਸੀ ਤੁਸੀਂ ਉਦੋਂ ਰੋਲਾ ਪਾ ਲੰਦੇ ਬਾਕੀ ਜਿਨ੍ਹਾਂ ਕਰਾਇਆ ਕਿ ਕਿੰਨੇ ਬਾਲੀਵੁੱਡ ਦੇ ਹਾਲੀਵੁੱਡ ਦੇ ਕਿੰਨੇ ਐਕਟਰ ਕਿੰਨੇ ਰਾਜੇ ਮਹਾਰਾਜੇ ਸਾਡੇ ਸੀਐਮ ਰਹੇ ਲੋ ਦੋ ਵਿਆਹ ਕਰਾਏ ਜਿਨ੍ਹਾਂ ਨੇ ਜਿਨ੍ਹਾਂ ਦੇ ਮਹਿਲਾ ਤੇ ਸ਼ਰਮ ਪਾਕਿਸਤਾਨ ਦੇ ਲੋਕ ਨੰਦੇ ਉਹਨਾਂ ਪਾਸੇ ਤੋਂ ਸਾਨੂੰ ਕੋਈ ਦਿੱਕਤ ਨਹੀਂ ਹੋਈ ਉਹਨਾਂ ਪਾਸੇ ਤੋਂ ਸਾਡੇ ਕੋਲ ਅਗਰ ਜੁੱਤੀ ਫੇਰ ਨਹੀਂ ਸੀ ਬੋਲਦੇ ਤਾਂ ਜੀ ਉਹਨਾਂ ਦੇ ਖਲਾਫ ਬੋਲੂਗਾ ਤੇ ਜੁੱਤੀ ਫੇਰੂਗੇ ਤੇ ਯਾਰ ਇਹਨਾਂ ਦੇ ਇਹਨਾਂ ਨੇ ਜਿੰਨਾ ਦੀ ਦੁਰਵਰ ਕੀਤਾ ਹੋਇਆ ਜਦ ਇਹਦੀਆਂ ਵਾਈਫਾਂ ਨੂੰ ਕੋਈ ਪ੍ਰੋਬਲਮ ਨਹੀਂ ਮੈਂ ਮੈਂ ਫੇਰਗਾ ਨਾ ਮੈਂ ਦੋ ਵਿਆਹ ਜਾਂ ਤਿੰਨ ਵਿਆਹ ਦੇ ਕੋਈ ਮੈਂ ਤੇ ਨਹੀਂ ਕਰਦਾ ਪਰ ਜੇ ਅਗਲੇ ਖੁਸ਼ੀ ਨਾਲ ਰਹ ਰਹੇ ਆਪਾਂ ਨੂੰ ਕੀ ਰਾਈਟ ਆ ਵੀ ਉਹਨਾਂ ਹੁਣ ਬਾਈਲ ਨੂੰ ਭੈਣ ਬਣਾਇਆ ਬਿਲਕੁਲ ਭੈਣ ਬਣਾਇਆ ਹੂੰ ਪੈਣ ਬਣਾਇਆ ਪੈਣ ਬਣ ਕੇ ਦਿਖਾਉਂਗਾ ਮੈਂ ਸਰੇਮ ਕਹਿ ਰਿਹਾ ਕੈਮਰੇ ਮੁਰੇ ਜੇ ਇਹ ਵੀ ਬਿਨਾ ਮਤਲਬ ਤੋਂ ਕਿਸੇ ਕੋਲੋਂ ਜੇ ਝੂਕੂਗੇ ਬਿਨਾ ਮਤਲਬ ਤੋਂ ਮਾਤਾ ਦੇ ਮਾਤਾ ਕੋਲੇ ਸ਼ੰਕਰ ਸ਼ਿਵਜੀ ਹਨੂਮਾਨ ਜੀ ਮਾ ਕਾਲੀ ਦੇ ਦਰਵਾਜ਼ੇ ਜਾ ਕੇ ਝੂਕਾਏ ਆ ਇਸ ਤੋਂ ਬਾਅਦ ਜਿੰਨਾ ਮੁਕਦਮਾ ਦਰਜ ਕਰਾਣਾ ਕੋਈ ਗੱਲ ਨਹੀਂ ਹੋ ਜਾਊਗਾ ਜਮਾਨਤ ਹੋ ਜਾਊਗੀ ਜੇਲ੍ਹ ਜਾਇਓਗੇ ਇਸ ਤੋਂ ਫਾਂਸੀ ਤਾਂ ਨਹੀਂ ਲੱਗਣ ਲੱਗੀ ਪਰ ਇੱਕ ਇਨਸਾਨੀਅਤ ਵੀ ਦੇਖੋ ਯਾਰ ਮਾੜੀ ਮੋਟੀ ਜੱਜ ਵੀ ਹੈਗੇ ਆ ਉਹਨਾਂ ਦੇ ਵੀ ਇਨਸਾਨ ਆ ਪੁਲਿਸ ਅਫਸਰਾਂ ਦੇ ਵੀ ਇਨਸਾਨ ਨੇ ਉਹ ਵੀ ਉਹਨਾਂ ਦੇ ਵੀ ਦਿਲਾ ਉਹਨਾਂ ਦਾ ਵੀ ਹਾਰਟ ਆ ਅੱਪਾ ਕਿਸੇ ਨੂੰ ਇੰਨਾ ਦੇਖੋ ਕੀ ਹਾਲਾਤ ਆ ਕੁੜੀ ਦੇ ਤੁਸੀਂ ਇਹਨਾਂ ਦੇ ਹੱਕ 'ਚ ਕਿਹੜਾ ਖਲਾਫ ਹੈ ਤੇ ਜਿੰਨੇ ਆਪ ਖੜੇ ਆ ਤੁਹਾਡੀ ਆਤਮਾ ਕਹਿੰਦੀ ਹੈ ਵੀ ਜੇ ਇਹਨਾਂ ਨੇ ਕਿਸੇ ਦੱਸੇ ਤੁਸੀਂ ਸੀਨੀਅਰ ਜਰਨਲਿਸਟ ਸ਼ੁਕਲਾ ਸਾਹਿਬ ਤੁਸੀਂ ਇਹਨੇ ਮੈਂ 15 10 15 ਸਾਲਾਂ ਤੋਂ ਜਾਣਨਾ ਇਹਨਾਂ ਨੇ ਗਲਤੀ ਕੀਤੀ ਇਹਨਾਂ ਨੇ ਤੁਹਾਡੇ ਮੀਡੀਆ ਸਾਹਮਣੇ ਮੇਰੇ ਖਾ ਤਿੰਨ ਚਾਰ ਵਾਰ ਮਾਫੀ ਮੰਗ ਲਈ ਮਾਤਾ ਕਾਲੀ ਤੋਂ ਮਾਫੀ ਮੰਗ ਲਈ ਅੱਪਾ ਇਸ ਤੋਂ ਵੱਡੇ ਆ ਔਰ ਮੈਂ ਮੇਰੀ ਗੱਲ ਸੁਣੋ ਉਹ ਇਹ ਗੱਲ ਸੁਣੋ ਤੇਰੀ ਬਾਈ ਤੇਰੀ ਪਿਆਰੀ ਹੈ ਨਾ ਹੱਥ ਸਿਰ ਤੇ ਰੱਖ ਬਈ ਦੱਸ ਦਿੱਤੋ ਕਿਸੇ ਨੇ ਮੇਰੇ ਸੰਗਠਨ ਦੀ ਕਰ ਪਈਏ ਦੀ ਵੀ ਡਿਮਾਂਡ ਕੀਤੀ ਹੋਵੇ ਆ ਕਿਸੇ ਨੇ ਮੰਗਿਆ ਹੋਵੇ ਮੈਂ ਤੁਹਾਨੂੰ ਕੀ ਕਿਹਾ ਸੀ ਤੈਨੂੰ ਆਉਣ ਤੋਂ ਪਹਿਲਾਂ ਮੈਂ ਇੱਕ ਬਾਤ ਬੋਲਣਾ ਚਾਹਾਂਗਾ ਸ਼ਾਇਦ ਮੂਝੇ ਨਹੀਂ ਪਤਾ ਲੋ ਉਹ ਜੀ ਲੱਗੀ ਪਰ ਮੇਰੀ ਵਾਈਫ ਨੇ ਬੰਤੀ ਸੀ ਬੜਾ ਕੁਝ ਵੀ ਨਹੀਂ ਤੁਹਾਡਾ ਮੈਂ ਅੱਜ ਨਾ ਮੇਰੀ ਵਾਈਫ ਕੀ ਸਿਰ पे ਹੱਥ ਰੱਖ ਕੇ ਬੋਲ ਤਾ ਕਿਸੇ ਨੇ ਮੈਨੂੰ 1 ਰੁਪਏ ਦੀ ਡਿਮਾਂਡ ਨਹੀਂ ਕਿ ਹਾਂ ਬਹੁਤ سارے ਲੋਕ ਐਸੇ ਹਨ ਜੋ ਮੈਨੂੰ ਬਲੈਕਮੇਲ ਕਰ ਰਹੇ ਹਨ ਉਹਨਾਂ ਦੇ ਨਾਮ ਵੀ ਮੈਂ ਦੂੰਗਾ ਬਹੁਤ ਜਲਦੀ ਪਰ ਇਹ ਦੀਪਾਂਸ਼ੂ ਜਾਂ ਫਿਰ ਕੋਈ ਵੀ ਹੋ ਕਿਸੇ ਨੇ ਮੈਨੂੰ ਪੈਸੇ ਲਈ ਬੋਲਾ ਮੈਨੂੰ ਮੈਨਸੇ ਲੱਗ ਰਿਹਾ ਪ੍ਰਧਾਨ ਜੀ ਕਿੰਨੇ ਆਏ ਕਿੰਨੇ ਗਏ ਉਹ ਮੈਂ ਕਹਾ ਯਾਰ ਇਦਾਂ ਦੀ ਕੋਈ ਗੱਲ ਨਹੀਂ ਸੌਂ ਲੱਗੇ ਮੈਂ ਨਹੀਂ ਕਹਿੰਦਾ ਮੈਂ ਦੁੱਧ ਦਾ ਥੋਤਾ ਆ ਮੈਂ ਫੇਰ ਕਹਿੰਦਾ ਮੈਂ ਦੁੱਧ ਦਾ ਥੋਤਾ ਪਰ ਮੈਂ ਕਹਿ ਰਿਹਾ ਇਹਨਾਂ ਤੋਂ ਇੱਕ ਮੈਂ ਕਸਮ ਧਾ ਕੇ ਆਪਣੇ ਮੈਂ ਵੀ ਗਰੀ ਕਸਮ ਖਾਨਾ ਮਾ ਅ ਔਰ ਨਾ ਮੇਰੇ ਕਿਸੇ ਬੰਦੇ ਨਾਲੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਮੈਂ ਕਿਹਾ ਵੀ ਸਾਡੇ ਕੋਲ ਤੋਂ ਆਇਆ ਜੇ ਅੱਜ ਤੂੰ ਆ ਤੂੰ ਕਿਸੇ ਨੂੰ ਕੋ ਰੁਪਈਆ ਵੀ ਦਿੱਤਾ ਜੇ ਤੂੰ ਬਲੈਕ ਮੈਨ ਹੋਇਆ ਕਿਸੇ ਨੂੰ ਰੁਪਈਆ ਦਿੱਤਾ ਸਾਡੇ ਤੋਂ ਬੜਾ ਕੁਝ ਨਹੀਂ ਹੋਊਗਾ ਠੀਕ ਹੈ ਸਰ ਸੋ ਸਭ ਨੂੰ ਬੇਨਤੀ ਹੈ ਮੈਂ ਫੇਰ ਮਾਫੀ ਤੁਹਾਡੇ ਸਾਰਿਆਂ ਤੋਂ ਮੰਗਦਾ ਕਿ ਜਿਹੜੇ ਐ ਇਸ ਇਸ਼ੂ ਨੂੰ ਕਿਸੇ ਨੂੰ ਚੱਕਰੋ ਬੰਦ ਕਰੋ ਇਹਨਾਂ ਨੂੰ ਜੀ ਲੈ ਲੈਂਦੋ ਇਹਨਾਂ ਨੂੰ ਜੀ ਲੈਣ ਤੋਂ ਇਹਨਾਂ ਨੂੰ ਜਲੀਲ ਨਾ ਇੰਨਾ ਕਰੋ ਕੀ ਵਿਚਾਰੇ ਕੁਝ ਹੋਰ ਕਰ ਲੈਣ